ਸਤਿ ਸ਼੍ਰੀ ਅਕਾਲ ਜੀ। ਅੱਜ ਕੱਲ੍ਹ ਜਿਵੇਂ ਆ ਦੇਖਿਆ ਕਿ ਆਪਣਾ ਸਮਾਜ ਕਿੱਧਰ ਜਾ ਰਿਹਾ, ਕਿਵੇਂ ਰਿਸ਼ਤੇ ਤਾਰ-ਤਾਰ ਹੋ ਰਹੇ ਨੇ। ਮਤਲਬ ਹਰ ਇੱਕ ਰਿਸ਼ਤਾ ਅੱਜ ਕੱਲ੍ਹ, ਚਾਹੇ ਉਹ ਭੈਣ ਭਾਈ ਦਾ ਹੋਵੇ, ਚਾਹੇ ਉਹ ਬਾਪ ਧੀ ਦਾ ਹੋਵੇ, ਬਹੁਤ ਜਗ੍ਹਾ ਤੇ ਉਹਦਾ ਨਿਰਾਦਰ ਹੋ ਰਿਹਾ। ਪਰ ਗੱਲ ਕਰਾਂਗੇ ਵਫਾਦਾਰੀ ਦੀ। ਵਫਾਦਾਰੀ ਹਰ ਇੱਕ ਰਿਸ਼ਤੇ 'ਚ ਜ਼ਰੂਰੀ ਹੈ, ਚਾਹੇ ਉਹ ਭੈਣ ਭਾਈ ਦਾ ਹੋਵੇ, ਦੋਸਤ ਦਾ ਹੋਵੇ, ਮਾਂ-ਬਾਪ ਦਾ ਹੋਵੇ, ਮਾਵਾਂ ਧੀਆਂ ਦਾ ਹੋਵੇ, ਭੈਣ ਭਾਈ ਭੈਣਾਂ ਭੈਣਾਂ ਦਾ ਹੋਵੇ ਜਾਂ ਕੋਈ ਵੀ ਰਿਸ਼ਤਾ ਹੋਵੇ, ਵਫਾਦਾਰੀ ਬਹੁਤ ਜ਼ਿਆਦਾ ਜ਼ਰੂਰੀ ਹੈ। ਈਵਨ then ਕਿ ਮੁਹੱਬਤ ਤੋਂ ਵੀ ਜ਼ਿਆਦਾ ਵਫਾਦਾਰੀ ਜ਼ਰੂਰੀ ਹੈ, ਕਿਉਂਕਿ ਅਗਰ ਇਨਸਾਨ ਕੋਲ ਵਫਾਦਾਰੀ ਨਹੀਂ ਤਾਂ ਉਹ ਕੋਈ ਵੀ ਰਿਸ਼ਤਾ ਉਹਦਾ ਸਹੀ ਨਹੀਂ ਹੋਊਗਾ, ਕਿਉਂਕਿ ਜਦ ਉਹ ਖੁਦ ਕਿਸੇ ਪ੍ਰਤੀ ਵਫਾਦਾਰ ਨਹੀਂ ਤਾਂ ਕੋਈ ਉਹਦੇ ਨਾਲ ਵੀ ਵਫਾ ਨਹੀਂ ਕਰ ਪਾਊਗਾ। ਤਾਂ ਇਸ ਤਰ੍ਹਾਂ ਉਹਦੀ ਸਾਰੀ ਜ਼ਿੰਦਗੀ ਡਾਵਾਂਡੋਲ ਰਹੂਗੀ ਤੇ ਉਲਝਿਆ ਹੀ ਰਹੂਗਾ ਉਹ। ਬੇਸ਼ੱਕ ਉਹ ਕਿੰਨੀਆਂ ਵੀ ਚੁਸਤ ਚਲਾਕੀਆਂ ਕਰ ਲੇ, ਅਖੀਰ 'ਚ ਇਹਦਾ ਜਿਹੜਾ ਅੰਜਾਮ ਆ ਉਹ ਮਾੜਾ ਹੀ ਹੋਊਗਾ। ਜਿਵੇਂ ਆਪਾਂ ਗੱਲ ਕਰੀਏ ਇਹਦੀ ਕੁੜੀ ਦੀ, ਰੁਪਿੰਦਰ ਕੌਰ ਦੀ। ਰੁਪਿੰਦਰ ਕੌਰ ਨੇ ਹਰਕਵਲ ਆਪਣਾ ਜੋ ਉਹਦਾ ਬੁਆਏਫਰੈਂਡ ਸੀ, ਉਹਦੇ ਨਾਲ ਮਿਲ ਕੇ ਆਪਣੇ ਹਸਬੈਂਡ ਦਾ, ਗੁਰਵਿੰਦਰ ਸਿੰਘ ਦਾ ਕਤਲ ਕਰਿਆ ਤੇ ਉਹਨਾਂ ਵਿੱਚ ਨਾਲ ਇੱਕ ਕੁੜੀ ਵੀ ਮਿਲੀ ਹੋਈ ਸੀ, ਦੀਪਿੰਦਰ ਕੌਰ, ਤੇ ਉਹ ਵੀ ਨਾਲ ਹੀ ਫਸ ਗਈ ਉਹਨਾਂ ਦੇ, ਤੇ ਸਹੇਲੀ ਸੀ ਉਹਦੀ। ਤੇ ਹੁਣ ਸੁਣਨ ਵਿੱਚ ਆਇਆ ਕਿ ਰੁਪਿੰਦਰ ਕੌਰ ਜੇਲ੍ਹ ਵਿੱਚ ਬਹੁਤ ਔਖੀ ਆ ਤੇ ਹੁਣ ਉਹ ਸਾਰਾ ਇਲਜ਼ਾਮ ਜਿਹਦੇ ਨਾਲ ਉਹ ਰਹਿਣਾ ਚਾਹੁੰਦੀ ਸੀ, ਜਿਹਦੇ ਨਾਲ ਕਸਮਾਂ ਵਾਅਦੇ ਕੀਤੇ ਹੋਏ ਸੀ ਹਰਕਵਲ ਨਾਲ, ਹੁਣ ਸਾਰਾ ਇਲਜ਼ਾਮ ਉਹਦੇ ਤੇ ਲਾ ਰਹੀ ਆ ਕਿ ਜੋ ਕੁਝ ਕੀਤਾ ਇਹਨੇ ਹੀ ਕਰਿਆ, ਵੀ ਮੇਰੀ ਕੋਈ ਗਲਤੀ ਨਹੀਂ ਹੈਗੀ, ਮੈਂ ਤਾਂ ਇਹਦੀਆਂ ਗੱਲਾਂ 'ਚ ਆ ਗਈ ਜਾਂ ਫਲਾਣ ਫਲਾਣ ਕੁਝ ਵੀ ਆ। ਤੇ ਸਾਰਾ ਇਲਜ਼ਾਮ ਹੁਣ ਉਹ ਹਰਕਵਲ ਤੇ ਲਾ ਰਹੀ ਆ। ਤੇ ਤੁਸੀਂ ਸਾਰਿਆਂ ਨੇ ਦੇਖਿਆ ਹੀ ਆ ਕਿ ਵੀਡੀਓ ਵਿੱਚ ਉਹਨਾਂ ਦੀ ਕੀ ਹਾਲਤ ਆ, ਕਿਵੇਂ ਲੰਗੜੇ ਲੰਗੜੇ ਤੁਰਦੇ ਸੀ। ਅਗਰ ਕਿਤੇ ਪਿੰਡ ਵਾਲਿਆਂ ਦੇ ਉਦੋਂ ਹੱਥ 'ਚ ਆ ਜਾਂਦੇ, ਮੈਨੂੰ ਨਹੀਂ ਲੱਗਦਾ ਸੀ ਕਿ ਇਹ ਬਚਦੇ, ਕਿਉਂਕਿ ਮੁੰਡਾ ਉਹ ਇੰਨਾ ਨਾਈਸ ਸੀ, ਪਿੰਡ ਦੇ ਲੋਕਾਂ ਨੇ ਜਿਵੇਂ ਸੁਣੀਆਂ ਨੇ ਕਿ ਬਹੁਤ ਹੀ ਵਧੀਆ ਮੁੰਡਾ ਸੀ ਤੇ ਪੇਰੈਂਟਸ ਦਾ ਇਕੱਲਾ ਇਕੱਲਾ ਹੀ ਮੁੰਡਾ ਸੀ। ਹਰਕਵਲ ਆ ਜਿਹੜਾ, ਉਹ ਵੀ ਆਪਣੇ ਮਾਂ ਪਿਓ ਦਾ ਇਕੱਲਾ ਇਕੱਲਾ ਹੀ ਮੁੰਡਾ ਹੀ ਆ। ਤੇ ਬਸ ਪਤਾ ਨਹੀਂ ਇਹਨਾਂ ਦੀ ਕਿਉਂ ਮੱਤ ਮਾਰੀ ਗਈ। ਤੇ ਹੁਣ ਉਹ ਕੁੜੀ ਨੇ ਜਿਹਦੇ ਨਾਲ ਆਪਣੇ ਪਤੀ ਨੂੰ ਤਾਂ ਮਾਰਤਾ, ਹੁਣ ਉਹਦੇ ਤੇ ਵੀ ਇਲਜ਼ਾਮ ਲਾ ਰਹੀ ਆ। ਅੱਜ ਇਹ ਜਿਹੀ ਇੱਕ ਉਦਾਹਰਨ ਦੇ ਰਹੀ ਹਾਂ ਮੈਂ ਤੁਹਾਨੂੰ। ਤੇ ਅਗਰ ਤੁਹਾਨੂੰ ਵਧੀਆ ਲੱਗੀ ਤਾਂ ਮੇਰਾ ਚੈਨਲ ਸਬਸਕ੍ਰਾਈਬ ਕਰਿਓ ਤੇ ਮੈਨੂੰ ਸੋਹਣੇ ਸੋਹਣੇ ਕਮੈਂਟ ਕਰਿਓ ਤੇ ਵੀਡੀਓ ਸ਼ੇਅਰ ਕਰਿਓ। ਇੱਕ ਵਾਰ ਇੱਕ ਫੌਜੀ ਛੁੱਟੀ ਆਇਆ ਹੁੰਦਾ ਤੇ ਉਹਦਾ ਘਰ ਦੇ ਛੁੱਟੀ ਆਏ ਦਾ ਵਿਆਹ ਕਰ ਦਿੰਦੇ ਨੇ। ਜਿਹਦੇ ਨਾਲ ਉਹਦਾ ਵਿਆਹ ਹੁੰਦਾ, ਉਹ ਬਹੁਤ ਹੀ ਸੋਹਣੀ ਸੁਨੱਖੀ ਕੁੜੀ ਹੁੰਦੀ ਆ, ਬਹੁਤ ਜ਼ਿਆਦਾ ਸੋਹਣੀ ਹੁੰਦੀ ਹੈ। ਤੇ ਉਹਦੇ ਨਾਲ ਵਿਆਹ ਹੋ ਜਾਂਦਾ ਤੇ ਫੌਜੀ ਛੁੱਟੀ ਬਿਤਾਉਂਦਾ ਉਹਦੇ ਨਾਲ, 15-20 ਦਿਨ ਰਹਿੰਦਾ ਉਹਦੇ ਕੋਲ। ਤੇ ਕਿਉਂਕਿ ਉਸਨੂੰ ਨਾ ਆਪਣੇ ਹੁਸਨ 'ਤੇ ਬਹੁਤ ਜ਼ਿਆਦਾ ਮਾਣ ਹੁੰਦਾ ਕੁੜੀ ਨੂੰ, ਤੇ ਥੋੜ੍ਹੀ ਚੁਲਬੁਲੀ ਵੀ ਹੁੰਦੀ ਆ। ਤੇ ਜਦੋਂ ਫੌਜੀ ਜਾਣ ਲੱਗਦਾ, ਜਾਣ ਤੋਂ ਪਹਿਲਾਂ ਉਹਨੂੰ ਕਹਿੰਦਾ ਵੀ ਤੇਰੀ ਕੋਈ ਮੰਗ, ਵੀ ਕਿਉਂਕਿ ਮੈਂ ਤਾਂ ਹੁਣ ਚੱਲਿਆ ਹੁਣ, ਵੀ ਮੈਂ ਫਿਰ 6 ਮਹੀਨੇ ਸਾਲ ਬਾਅਦ ਪਤਾ ਨਹੀਂ ਕਦੋਂ ਛੁੱਟੀ ਹੋਊ, ਉਦੋਂ ਆਊਂਗਾ। ਤੇ ਉਹ ਬੜੀ ਉਦਾਸ ਜਿਹੀ ਹੋ ਜਾਂਦੀ ਹੈ 2 ਦਿਨ ਪਹਿਲਾਂ। ਤੇ ਉਹ ਉਦਾਸ ਹੁੰਦੀ, ਉਹ ਕਹਿੰਦੀ ਵੀ ਤੂੰ ਚਲਿਆ ਜਾਏਂਗਾ, ਵੀ ਮੈਂ ਇਕੱਲੀ ਕਿਵੇਂ ਟਾਈਮ ਪਾਸ ਕਰੂੰਗੀ, ਵੀ ਮੇਰੀ ਇਹ ਜਵਾਨੀ ਕਿਸ ਕੰਮ ਦੀ, ਵੀ ਜੇ ਮੈਂ ਤੇਰਾ ਐਂ ਵੇਟ ਕਰਨੀ ਆ। ਤੇ ਉਹ ਸੁਣ ਕੇ ਬੜਾ ਹੈਰਾਨ ਹੁੰਦਾ ਵੀ ਕੀ ਬੋਲੀ ਜਾਂਦੀ ਆ। ਫਿਰ ਉਹ ਸਮਝ ਜਾਂਦਾ ਵੀ ਇਹਨੂੰ ਅਜੇ ਇੰਨੀ ਸਮਝ ਨਹੀਂ ਹੈਗੀ, ਵੀ ਇਹ ਸਮਝਾਉਣੀ ਪਊਗੀ, ਹੈ ਨਾ। ਕਿਉਂਕਿ ਜਿਹੜੀ ਕੁੜੀਆਂ ਹੁੰਦੀਆਂ ਨੇ ਨਿਆਣੀ ਉਮਰ ਦੀਆਂ ਜਾਂ ਔਰਤਾਂ ਹੁੰਦੀਆਂ ਨੇ, ਉਹਨੂੰ ਵਿਗਾੜਨ ਤੇ ਸਵਾਰਨ ਵਿੱਚ ਉਹਨਾਂ ਦੇ ਹਸਬੈਂਡ ਦਾ ਵੀ ਬਹੁਤ ਬੜਾ ਹੱਥ ਹੁੰਦਾ। ਇਕੱਲੀ ਔਰਤ ਦੀ ਉਹ ਗਲਤੀ ਨਹੀਂ ਹੁੰਦੀ ਹੈਗੀ। ਅਗਰ ਹਸਬੈਂਡ ਠੀਕ ਆ ਤਾਂ ਔਰਤਾਂ ਵੀ ਜ਼ਿਆਦਾਤਰ ਠੀਕ ਹੀ ਰਹਿੰਦੀਆਂ ਨੇ। ਕੋਈ ਉਹ ਹੁੰਦੀ ਆ, ਕੋਈ 100 ਦੇ ਵਿੱਚੋਂ ਜਿਹੜੀ ਵਧੀਆ ਘਰ ਵਾਲੇ ਨੂੰ ਛੱਡ ਕੇ ਇਸ ਤਰ੍ਹਾਂ ਹੋ ਜੇ, ਨਹੀਂ ਜ਼ਿਆਦਾਤਰ ਹਸਬੈਂਡ ਅਗਰ ਆਪਣੀ ਵਾਈਫ ਨੂੰ ਸਹੀ ਟਾਈਮ ਨਹੀਂ ਦਿੰਦੇ ਜਾਂ ਉਹਨਾਂ ਨੂੰ ਕੋਈ ਉਹਨਾਂ ਦੀ ਜ਼ਰੂਰਤਾਂ ਪੂਰੀਆਂ ਨਹੀਂ ਕਰਦੇ ਤਾਂ ਉਹ ਗਲਤ ਹੋ ਜਾਂਦੀਆਂ ਨੇ। ਅਕਸਰ ਇਹ ਦੇਖਿਆ ਦੇਖਿਆ ਹੀ ਜਾਂਦਾ ਸਮਾਜ ਵਿੱਚ। ਤੇ ਆਪਾਂ ਗੱਲ ਕਰਦੇ ਸੀ ਉਸ ਕੁੜੀ ਦੀ। ਫਿਰ ਫੌਜੀ ਥੋੜ੍ਹਾ ਜਿਹਾ ਵਧੀਆ ਸੀ, ਹੁਣ ਤਾਂ ਕਹਿ ਦਿੰਦੇ ਨੇ ਵੀ ਫੌਜੀਆਂ ਨੂੰ ਅਕਲ ਨਹੀਂ ਹੁੰਦੀ, ਪਰ ਉਹ ਵਧੀਆ ਅਕਲ ਦਾ ਸੀ ਬੰਦਾ। ਤੇ ਉਹ ਜਾਣ ਤੋਂ ਪਹਿਲਾਂ ਕਹਿੰਦਾ ਵੀ ਉਹਨੂੰ, ਕਹਿੰਦਾ ਮੇਰੀ ਗੱਲ ਸੁਣ, ਵੀ ਤੂੰ ਅਗਰ ਵੀ ਕਿਸੇ ਨਾਲ ਵੀ ਤੂੰ ਬੋਲਚਾਲ ਕਰਨੀ ਹੋਈ ਆ, ਸੰਬੰਧ ਬਣਾਉਣੇ ਨੇ, ਵੀ ਤੂੰ ਇਹੋ ਜਿਹੇ ਇਨਸਾਨ ਨਾਲ ਬਣਾਈ, ਕਿਉਂਕਿ ਉਹਨੂੰ ਸ਼ੱਕ ਹੋ ਗਿਆ ਸੀ ਵੀ ਇਹ ਵਿਗੜੂਗੀ ਜ਼ਰੂਰ ਮੇਰੀ ਵਾਈਫ ਆ ਜਿਹੜੀ। ਤਾਂ ਉਹਨੇ ਇੱਕ ਸੂਝ ਬੂਝ ਨਾਲ ਇੱਕ ਸਕੀਮ ਜਿਹੀ ਸੋਚੀ। ਉਹ ਕਹਿੰਦਾ ਵੀ ਅਗਰ ਤੂੰ ਸੰਬੰਧ ਬਣਾਉਣੇ ਹੋਏ ਅਜਿਹੇ ਬੰਦੇ ਨਾਲ ਬਣਾਈ, ਕਿਉਂਕਿ ਉਸ ਟਾਈਮ 'ਚ ਨਾ ਜੰਗਲ ਪਾਣੀ ਜਾਂਦੇ ਹੁੰਦੇ ਸੀ ਬਾਹਰ, ਪਹਿਲਾਂ ਟੋਇਲਟ ਤਾਂ ਘਰ 'ਚ ਹੁੰਦੇ ਨਹੀਂ ਸੀ, ਵੀ ਕੋਠੇ ਚੜ੍ਹ ਕੇ ਦੇਖੀ ਵੀ ਜਿਹੜਾ ਬੰਦਾ ਇੱਕੋ ਜਗ੍ਹਾ 'ਤੇ ਇੱਕੋ ਲੋਟਾ ਲੈ ਕੇ ਜੰਗਲ ਪਾਣੀ ਜਾਂਦਾ, ਵੀ ਤੂੰ ਉਹ ਬੰਦੇ ਨਾਲ ਸੰਬੰਧ ਬਣਾਈ। ਉਹ ਕਹਿੰਦੀ ਠੀਕ ਆ। ਉਹ ਚਲਿਆ ਜਾਂਦਾ ਤੇ ਉਹ ਰੋਜ਼ ਕੋਠੇ ਚੜ੍ਹ ਜਾਂਦੀ ਆ। ਘਰ ਵਿੱਚ ਹੋਰ ਵੀ ਮੈਂਬਰ ਹੁੰਦੇ ਨੇ, ਪਰ ਕਿਸੇ ਨਾਲ ਜ਼ਿਆਦਾ ਇੰਨਾ ਉਹ ਨਹੀਂ ਰੱਖਦੀ, ਕਿਸੇ ਨੂੰ ਕੁਛ ਸਮਝਦੀ ਨਹੀਂ ਹੈਗੀ ਵੀ ਹੋਵੇ ਮੇਰੀ ਸੱਸ ਹੋਵੇ, ਦਰਾਣੀ ਜਠਾਣੀ ਵਗੈਰਾ, ਉਹ ਕਿਸੇ ਦੀ ਪਰਵਾਹ ਨਹੀਂ ਕਰਦੀ। ਰੋਜ਼ ਸਵੇਰੇ ਕੋਠੇ ਚੜ੍ਹ ਜਾਂਦੀ ਆ, ਦੇਖਦੀ ਆ ਵੀ ਕਿਹੜਾ ਇੱਕ ਜਗ੍ਹਾ 'ਤੇ ਜਾਂਦਾ। ਤੇ ਕਾਫੀ ਦਿਨ ਲੰਘ ਜਾਂਦੇ ਨੇ ਤੇ ਇੱਕ ਦਿਨ ਉਹਦੀ ਨਿਗਾਹ ਪੈਂਦੀ ਹੈ ਇੱਕ ਬੰਦੇ 'ਤੇ, ਵੀ ਇਹ ਕਾਫੀ ਦਿਨ ਦਾ ਉਹ ਦੇਖਦੀ ਆ ਵੀ ਹਾਂ ਇੱਕ ਜਗ੍ਹਾ 'ਤੇ ਜਾਂਦਾ, ਇੱਕ ਇਹਦੇ ਕੋਲ ਭਾਂਡਾ ਹੁੰਦਾ। ਤੇ ਜਦ ਉਹ ਦੇਖੀ ਜਾਂਦੀ ਆ 12-13 ਦਿਨ ਉਹਨੂੰ, ਫਿਰ ਇੱਕ ਦਿਨ ਜਦ ਉਹਨੇ ਉਹ ਕਹਿੰਦੀ ਵੀ ਕੱਲ੍ਹ ਨੂੰ ਮੈਂ ਜਾਊਂਗੀ ਉਹਦੇ ਕੋਲ। ਦੂਜੇ ਦਿਨ ਸਵੇਰੇ ਜਦੋਂ ਉਹ ਜਾਂਦਾ ਉਹੀ ਟਾਈਮ 'ਤੇ ਉਹ ਦੇਖ ਲੈਂਦੇ ਜਾਂਦੇ ਨੂੰ, ਭੱਜ ਕੇ ਚਲੀ ਜਾਂਦੀ ਉਹਦੇ ਕੋਲ। ਉਹਦੇ ਨਾਲ ਜਾ ਕੇ ਜਦ ਉਹਨੂੰ ਉਹਦੇ ਕੋਲ ਪ੍ਰਪੋਜ਼ਲ ਰੱਖਦੀ ਆ, ਕਹਿੰਦੀ ਮੈਂ ਤੇਰੇ ਨਾਲ ਵੀ ਐਂ ਸੰਬੰਧ ਬਣਾਉਣੇ ਨੇ, ਰਿਲੇਸ਼ਨ 'ਚ ਆਉਣਾ ਤੇਰੇ ਨਾਲ।
ਤੇ ਉਹ ਉਹਨੂੰ ਮਨ੍ਹਾ ਕਰਦਾ, ਕਹਿੰਦਾ ਨਹੀਂ ਬੀਬਾ ਜਾ ਤੂੰ। ਤੇ ਫਿਰ ਉਹਦੇ ਨਾਲ ਮਤਲਬ ਕਿ ਉਹਦੀ ਬਾਂਹ ਫੜਨ ਲੱਗਦੀ ਹੈ, ਜਦ ਬਾਂਹ ਫੜ ਕੇ ਖਿੱਚਦੀ ਹੈ ਨਾ, ਉਹਦਾ ਜਿਹੜਾ ਲੋਟਾ ਹੁੰਦਾ ਉਹ ਗਿਰ ਜਾਂਦਾ। ਤੇ ਜਦੋਂ ਲੋਟਾ ਗਿਰ ਜਾਂਦਾ, ਉਹ ਟੁੱਟ ਜਾਂਦਾ, ਕਿਉਂਕਿ ਮਿੱਟੀ ਦਾ ਹੁੰਦਾ। ਟੁੱਟ ਕੇ ਉਹ ਐਂ ਸਿਰ ਫੜ ਕੇ ਬਹਿ ਜਾਂਦਾ ਤੇ ਰੋਣ ਲੱਗ ਜਾਂਦਾ। ਉਹ ਕਹਿੰਦੀ ਤੂੰ ਕਮਲਾ ਹੋਇਆ ਵੀ ਇੱਕ ਲੋਟਾ ਟੁੱਟਣ ਤੇ ਰੋਣਾ। ਕਹਿੰਦਾ ਫਿਰ ਉਹ ਜਦ ਉਹ ਥੋੜ੍ਹਾ ਆਪਦੇ ਨੂੰ ਸੰਭਾਲਦਾ ਤੇ ਫਿਰ ਦੱਸਦਾ ਉਹਨੂੰ, ਕਹਿੰਦਾ ਮੈਂ ਲੋਟਾ ਟੁੱਟਣ ਤੇ ਨਹੀਂ ਰੋਂਦਾ। ਕਹਿੰਦਾ ਇੱਕ ਇਹ ਲੋਟਾ ਸੀ ਜਿਹਨੇ ਮੇਰਾ ਨੰਗੇਜ ਦੇਖਿਆ ਹੋਇਆ ਸੀ, ਹੁਣ ਮੈਂ ਹੋਰ ਭਾਂਡਾ ਲਊਂਗਾ, ਉਹ ਮੇਰਾ ਨੰਗੇਜ ਦੇਖੂਗਾ। ਤੇ ਉਹ ਬੜੀ ਹੈਰਾਨ ਹੁੰਦੀ ਆ, ਉਹ ਚੁੱਪਚਾਪ ਐਂ ਆ ਜਾਂਦੀ ਆ ਸੁਣ ਕੇ ਵੀ ਲੋਟਾ ਟੁੱਟਣ ਨਾਲ ਵੀ ਇੰਨਾ ਸੋਚਦਾ। ਤੇ ਉਹ ਸੋਚੀ ਜਾਂਦੀ, ਉਹਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ ਹੈਗੀ। ਉਹ ਕਹਿੰਦੀ ਵੀ ਇੱਕ ਬੰਦਾ ਹੋ ਕੇ ਜਦ ਇੰਨੀ ਗਹਿਰੀ ਸੋਚ ਰੱਖ ਸਕਦਾ ਵੀ ਇੱਕ ਭਾਂਡੇ ਨੂੰ ਵੀ ਮੇਰਾ ਨੰਗੇਜ ਦੇਖਿਆ ਹੋਇਆ, ਵੀ ਮੈਂ ਕਿਹੋ ਜਿਹੀ ਕਮਲੀ ਸੀ ਵੀ ਆਪਣੀ ਇੱਜ਼ਤ ਲੁਟਾਉਣ ਚੱਲੀ ਸੀ, ਹੈ ਨਾ, ਵੀ ਇੱਕ ਅਣਜਾਣ ਬੰਦੇ ਨੂੰ ਜਿਹਨੂੰ ਮੈਂ ਜਾਣਦੀ ਨਹੀਂ, ਜਿਹਦੇ ਬਾਰੇ ਕੁਛ ਨਹੀਂ ਪਤਾ, ਵੀ ਉੱਧਰ ਇੱਕ ਮੇਰਾ ਘਰ ਵਾਲਾ ਵੀ ਜਿਹੜਾ ਇੰਨਾ ਵਧੀਆ ਮੇਰੇ ਲਈ ਕਮਾਉਣ ਗਿਆ ਫਲਾਣਾ, ਐਂ ਸੋਚਦੀ ਆ, ਹੈ ਨਾ। ਤੇ ਫਿਰ ਕਾਫੀ ਐਂ ਫਿਰ ਉਹ ਕਹਿੰਦੀ ਆ ਵੀ ਸੋਚ ਲੈਂਦੀ ਆ ਵੀ ਨਹੀਂ ਮੈਂ ਗਲਤ ਆ। ਤੇ ਫਿਰ ਉਹ ਘਰ ਵਿੱਚ ਮਤਲਬ ਘੁਲ ਮਿਲ ਜਾਂਦੀ ਆ ਆਪਣੇ ਘਰ ਦੇ ਕੰਮਾਂ ਕਾਰਾਂ 'ਚ ਵੀ ਉਹ ਕਹਿੰਦੀ ਮੈਂ ਇਹ ਕੰਮ ਕਰਨਾ ਨਹੀਂ ਹੈਗਾ। ਫਿਰ ਜਦ ਕਾਫੀ ਟਾਈਮ ਬਾਅਦ ਉਹਦਾ ਘਰ ਵਾਲਾ ਵਾਪਸ ਆਉਂਦਾ, ਆ ਕੇ ਥੱਕਿਆ ਟੁੱਟਿਆ ਹੁੰਦਾ ਤੇ ਆ ਕੇ ਇੱਕ ਦੋ ਦਿਨ ਆਰਾਮ ਕਰਦਾ। ਫਿਰ ਇੱਕ ਦਿਨ ਉਹਨੂੰ ਪੁੱਛਦਾ, ਉਹਨੂੰ ਕਹਿੰਦਾ ਭਾਗਵਾਨੇ ਵੀ ਤੂੰ ਦੱਸ, ਤੂੰ ਕਿਸੇ ਨਾਲ ਆਈ ਬੋਲਚਾਲ ਕਰੀ? ਫਿਰ ਉਹਨੂੰ ਸਾਰੀ ਕਹਾਣੀ ਸੁਣਾਉਂਦੀ ਹੈ ਵੀ ਐਂ ਕਰਕੇ। ਕਹਿੰਦੀ ਫਿਰ ਮੈਂ ਸੋਚਿਆ ਵੀ ਜਦ ਉਹ ਆਪਣਾ ਵੀ ਇੱਕ ਲੋਟੇ ਪਿੱਛੇ ਇੰਨਾ ਉਹ ਕਰ ਰਿਹਾ ਵੀ ਮੈਂ ਉਹਨੂੰ ਨੰਗੇਜ ਨਹੀਂ ਦਿਖਾਉਣਾ, ਵੀ ਮੈਂ ਕਿੰਨੀ ਪਾਗਲ ਸੀ। ਉਹਨੂੰ ਕਹਿੰਦੀ ਵੀ ਫੌਜੀਆ ਵੀ ਮੈਂ ਹੁਣ ਨਹੀਂ, ਵੀ ਮੈਂ ਤੇਰੇ ਲਈ ਵਫਾਦਾਰ ਹਾਂ, ਵੀ ਮੈਂ ਹੋਰ ਕਿਸੇ ਲਈ ਵਫਾਦਾਰ ਨਹੀਂ ਬਣ ਸਕਦੀ ਹੈਗੀ, ਸੰਬੰਧ ਨਹੀਂ ਬਣਾ ਸਕਦੀ, ਵੀ ਤੂੰ ਕਿਤੇ ਜਾ ਪਰ ਮੈਂ ਇੱਥੇ ਹੀ ਰਹੂੰਗੀ, ਤੇਰੇ ਘਰ 'ਚ ਰਹੂੰ, ਤੇਰਾ ਘਰ ਸੰਵਾਰੂੰਗੀ। ਤੇ ਇਹ ਹੁੰਦੀਆਂ ਨੇ ਵਫਾਦਾਰੀਆਂ, ਸਮਝਦਾਰੀਆਂ। ਕੁੜੀ ਨਹੀਂ ਉਹਨੇ ਹੁਣ ਜਿਵੇਂ ਆਪਾਂ ਗੱਲ ਸ਼ੁਰੂ ਕਰੀ ਸੀ ਰੁਪਿੰਦਰ ਕੌਰ, ਵੀ ਉਹ ਕਿਸੇ ਲਈ ਵੀ ਵਫਾਦਾਰ ਨਹੀਂ ਸਾਬਤ ਹੋਈ, ਨਾ ਤਾਂ ਆਪਣੇ ਪਤੀ ਲਈ, ਨਾ ਆਪਣੇ ਪ੍ਰੇਮੀ ਲਈ। ਪਹਿਲਾਂ ਉਹਨੇ ਆਪਣਾ ਪਤੀ ਮਰਵਾਤਾ, ਹੁਣ ਸਾਰਾ ਇਲਜ਼ਾਮ ਉਹ ਹਰਕਵਲ ਤੇ ਲਾ ਰਹੀ ਆ। ਤੇ ਇਸ ਲਈ ਰਿਸ਼ਤਿਆਂ ਵਿੱਚ ਵਫਾਦਾਰੀ ਬਹੁਤ ਜ਼ਰੂਰੀ ਆ। ਇਹ ਸੰਦੇਸ਼ ਅੱਜ ਕੱਲ੍ਹ ਦੇ ਕੁੜੀਆਂ ਮੁੰਡਿਆਂ ਲਈ ਵੀ ਆ ਕਿ ਬਈ ਤੁਸੀਂ ਕੋਈ ਵੀ ਰਿਸ਼ਤਾ ਤੁਹਾਡਾ, ਚਾਹੇ ਤੁਹਾਡੀ ਗਰਲਫਰੈਂਡ ਆ, ਚਾਹੇ ਤੁਹਾਡੀ ਵਾਈਫ ਆ, ਤੇ ਵਫਾਦਾਰੀ ਬਹੁਤ ਜ਼ਰੂਰੀ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ।